ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਗਾਜੀਆਣਾ। ਕਿਸੇ ਵੀ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਨਾ ਵੀਰੇ ਆਪਾਂ ਬਰੀਡ ਵਾਸਤੇ ਤੁਹਾਨੂੰ ਕੱਟਾ ਦਿਖਾਵਾਂਗੇ। ਉਮਰ ਦੋ ਸਾਲ ਆ, ਚੰਗੇ ਕੱਦ ਕਾਠ ਵਾਲਾ ਤੇ ਅਸਾਰ ਵਾਲੇ ਐਮ ਉਨੱਤੀ ਦਾ ਵੀਰੇ। ਇਹ ਪੂਰਾ ਵੱਡਾ ਤੇ ਖੀਰਾ ਹੀ ਆ ਮੇਰੇ ਹਿਸਾਬ ਨਾਲ, ਸਿੰਗ ਸੁੰਗ ਬਹੁਤ ਸੋਹਣਾ। ਬਾਈਆਂ ਨੇ ਪਹਿਲਾਂ ਤਾਂ ਪਾਲਣਾ ਸੀਗਾ ਤੇ ਹੁਣ ਮਾਂ ਦਾ ਦੁੱਧ ਵੀ ਇਹਦਾ ਸੀਗਾ ਬਾਈ ਤੇਈ ਕਿਲੋ ਤੇ ਚੰਗਾ ਹੀ ਆ ਕੱਟਾ, ਪੂਰਾ ਚੰਗਾ। ਤੇ ਪਿੰਡ ਆ ਗਿਆ ਗਾਜੀਆਣਾ, ਜ਼ਿਲ੍ਹਾ ਮੋਗਾ ਆ ਗਿਆ ਨਾ ਬਾਈ?
ਹਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨੇੜੇ ਤੇੜੇ ਦੇ ਪਿੰਡ ਬੁਰਜ ਹਮੀਰਾ ਆ ਗਿਆ ਤੇ ਸੈਦੋ ਤੇ ਇੱਧਰ ਖਾਈ ਵੀ ਆ ਗਿਆ ਕੋਲੇ।
ਨਿਹਾਲ ਸਿੰਘ ਵਾਲਾ। ਹਾਂ ਮਰੇ।
ਤੇ ਇੰਨਾ ਚੰਗਾ ਬੱਚਾ ਹੈਗਾ ਵੀਰੇ, ਤੇ ਬਾਈਆਂ ਨੇ ਤਾਂ ਹੁਣ ਮਜਬੂਰੀ ਦੇ ਕਾਰਨ ਚੱਲ ਵੇਚਣਾ ਗਾ। ਪੂਰਾ ਟੌਪ ਦਾ। ਮੈਂ ਤੁਹਾਨੂੰ ਥੱਲੇ ਤੋਂ ਇਹਨੂੰ ਕਰਾਉਣਾ ਚੈੱਕ। ਆ ਦੇਖੋ ਕਿੰਨੇ ਸੋਹਣੇ ਟੈਸਟੀਕਲ ਆ ਇਹਦੇ, ਇੱਕ ਨੰਬਰ। ਆ ਜਾ ਬਾਈ, ਉਧਰ ਨੇੜੇ ਆ ਜਾ ਇਹਦੇ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਹੈ ਜੀ।
ਮਾੜਾ ਉੱਚੀ ਬੋਲਿਓ ਚੰਗਾ।
ਠੀਕ ਹੈ ਜੀ।
ਤੇ ਵੀਰੇ ਇਹ ਬੱਚਾ ਦੋ ਸਾਲ ਦਾ ਹੋ ਗਿਆ?
ਦੋ ਸਾਲ ਦਾ ਜੀ।
ਠੀਕ ਆ। ਤੇ ਮੱਝਾਂ ਤੇ ਤਾਂ ਨਹੀਂ ਹੈ ਛੱਡਣ ਲੱਗੇ?
ਨਹੀਂ ਛੱਡਿਆ ਜੀ ਤੇ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਤੇਈ ਕਿਲੋ ਸੀ।
ਕੋਲੇ ਹੀ ਸੀਗੇ ਤੁਹਾਡੇ ਪਹਿਲਾਂ ਦੀ ਮਾਂ?
ਹਾਂ, ਕੋਲੇ ਆ ਜੀ।
ਤੇਈ ਕਿਲੋ। ਤੇ ਐਮ ਉਨੱਤੀ ਦਾ ਆ ਗਿਆ ਹਿਸਾਰ ਵਾਲੇ ਦਾ, ਐਚ ਐਲ ਡੀ ਬੀ ਦਾ।
ਹਾਂ ਜੀ। ਹਾਂ ਜੀ।
ਤੇ ਹਜੇ ਮੱਝਾਂ ਤੇ ਨਹੀਂ ਛੱਡਣ ਲੱਗੇ ਕਰਾਓ, ਜਾਣੀ ਦੋ ਸਾਲ ਦੀ ਉਮਰ ਹੋ ਗਈ ਇਹਦੀ।
ਨਹੀਂ ਨਹੀਂ ਜੀ, ਦੋ ਸਾਲ ਦੀ।
ਦੰਦੋਂ ਤਾਂ ਨਹੀਂ ਦੇਖਿਆ, ਖੀਰੇ ਹੀ ਹੋਊਗਾ?
ਨਹੀਂ ਜੀ,
ਦੇਖਿਆ ਨਹੀਂ, ਖੀਰੇ ਹੀ ਹੋਊਗਾ ਫਿਰ ਤਾਂ ਇਹ ਦੋ ਸਾਲ ਉਮਰ ਆ।
ਖੀਰਾ ਹੀ ਖੀਰਾ ਹੀ ਹੋਊ।
ਤੇ ਖੀਰੇ ਪੂਰਾ ਚੰਗਾ ਵੀਰੇ, ਕਰ ਲਿਓ ਚੈੱਕ। ਤੇ ਨੰਬਰ ਬਾਈਆਂ ਦਾ ਹੈਗਾ ਅਠਾਨਵੇਂ ਸੱਤ ਇਕਾਹਠ ਛੱਤੀ ਜ਼ੀਰੋ ਬਾਈ, ਇਹ ਵੀ ਸਕਰੀਨ ਤੇ ਵੀ ਲਾ ਲੂੰ। ਤੇ ਬਰੀਡ ਵਾਸਤੇ ਕਿਸੇ ਨੇ ਵੀ ਬਾਈ ਨੇ ਲੈਣਾ, ਮੇਲੇ ਮੂਲੇ ਵਾਸਤੇ ਲੈਣਾ, ਆ ਚੈੱਕ ਕਰੋ, ਟੈਸਟੀਕਲ ਕਰੋ ਇਹਦੇ ਚੈੱਕ ਕਿੰਨੇ ਵਧੀਆ ਥੱਲੇ ਤੋਂ, ਪੂਰਾ ਇੱਕ ਨੰਬਰ। ਤੇ ਕੁੰਬਲੇ ਕੰਬਲੇ ਦਾ ਬਾਹਲਾ ਬਰੀਕ ਤੇ ਕਾਲਾ ਸ਼ਾਹ ਹੈਗਾ। ਆ ਸਿੰਗੀ ਸੁੰਗੀ ਦੇਖੋ, ਮਾੜਾ ਹੀ ਖੋਲ ਕੇ ਬਾਈ ਤੋਰੀ ਮਾੜਾ ਜਿਹਾ ਇਹਨੂੰ, ਪੂਰਾ ਟੌਪ ਦਾ ਕਰ ਲਿਓ ਚੈੱਕ। ਤੇ ਮੁੱਲ ਬਾਈ ਕਰਨਗੇ ਫੋਨ ਤੇ, ਹੋਊਗਾ ਜਮਾ ਜਾਇਜ਼। ਪੂਰਾ ਚੰਗਾ ਬੱਚਾ ਹੈਗਾ, ਇੱਕ ਨੰਬਰ। ਕਾਲੀ ਕੂਲੀ ਭੋਰਾ ਵੀ ਨਹੀਂ ਕਰਦਾ। ਤੋਰ ਦੇ ਵੀਰੇ, ਲੈ ਚੱਲ ਲੰਮਾ। ਆਹ ਕਰਿਓ ਚੈੱਕ ਥੱਲੇ ਤੋਂ, ਪੂਰਾ ਚੰਗਾ। ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ। ਆਹ ਕਰੋ ਚੈੱਕ। ਹੁਣ ਮੱਝਾਂ ਦੇ ਬਸ ਕਾਬਲ ਹੀ ਆ ਲਾਉਣ ਦੇ, ਹੋ ਜਾਊਗਾ। ਤੇ ਪਹਿਲਾਂ ਤਾਂ ਬਾਈਆਂ ਨੇ ਰੱਖਣਾ ਹੀ ਸੀਗਾ, ਸੇਵਾ ਸੁਵਾ ਊਂ ਤਾਂ ਚੰਗੀ ਕਰਦੇ। ਸਿੰਗ ਜਮਾ ਰਿੰਗ ਆ ਗਿਆ, ਪੂਰਾ ਚੰਗਾ ਕੱਟਾ ਗਾ। ਜੇ ਕਿਸੇ ਨੇ ਡੈਰੀ ਵਾਸਤੇ ਲੈਣਾ ਜਾਂ ਕਿਸੇ ਨੇ ਮੇਲੇ ਵਾਸਤੇ ਵੀ ਤਿਆਰ ਕਰਨਾ, ਪੂਰਾ ਵਧੀਆ ਵੀਰੇ। ਆਹ ਕਰੋ ਚੈੱਕ, ਪੂਰਾ ਟੌਪ ਦਾ ਵੀਰੇ।
ਪੂਰਾ ਨਾਮ ਲਿਖੋ।
ਤੇ ਪਿੰਡ ਆ ਗਿਆ ਗਾਜੀਆਣਾ। ਬਾਹਲਾ ਸੋਹਣਾ ਬੱਚਾ ਵੀਰੇ, ਕਰ ਲਿਓ ਸੰਪਰਕ। ਫੋਨ ਉਹੀ ਲਾਇਓ ਬਾਈ ਜਿਨ੍ਹਾਂ ਨੇ ਲੈਣਾ ਗਾ, ਨੰਬਰ ਤੁਹਾਨੂੰ ਬੋਲਤਾ, ਸਕਰੀਨ ਤੇ ਲਾਤਾ ਪੂਰਾ। ਤੇ ਇਹੋ ਜਿਹੇ ਪਸ਼ੂ ਆ ਬਾਈਆਂ ਕੋਲੇ ਸਾਰੇ। ਆਹ ਵੀ ਮੱਝ ਚੰਗ ਕੋਈ ਆ, ਇਹਦੀ ਮਾਂ ਤਾਂ ਦਿੱਤੀ ਵੇਚ। ਆਹ ਵੀ ਵੀਹ ਕਿਲੋ ਦੁੱਧ ਵਾਲੀ ਆ, ਆਹ ਵੀ ਕੱਟੀ ਚੰਗੀ ਆ, ਚੰਗੀ ਪਸ਼ੂ ਆ ਇਹਨਾਂ ਕੋਲੇ। ਤੇ ਬਾਈ ਤੇਈ ਕਿਲੋ ਮਾਂ ਦਾ ਦੁੱਧ ਸੀ। ਆ ਗਿਆ ਐਮ ਉਨੱਤੀ ਦਾ ਇਹ, ਪੂਰਾ ਚੰਗਾ। ਕਰ ਲਿਓ ਬਾਈਆਂ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।